ਰਾਗ ਤਿਲੰਗ ਵਿੱਚ ਗੁਰੂ ਨਾਨਕ ਸਾਹਿਬ ਦੀ ਬਾਣੀ ਕਾਵਿ ਗੌਰਵ ਪੁਸਤਕ ਦੇ ਵਿੱਚ ਸ਼ਾਮਲ ਹੈ, ਜਿਹੜੀ ਕਿ B A, B Com, B S C semester ਛੇਵਾਂ ਦੇ ਵਿੱਚ ਦਸ ਅੰਕਾਂ ਦੇ ਅਨੁਸਾਰ ਗੁਰੂ ਸਾਹਿਬ ਦੀ ਬਾਣੀ ਦਾ ਇਹ ਪ੍ਰਸੰਗ ਵਿਆਖਿਆ ਵੀ ਆ ਸਕਦਾ ਹੈ ਜਾਂ ਫਿਰ ਇਹ ਇਸ ਦਾ ਵਿਸ਼ਾ ਵੀ ਆ ਸਕਦਾ ਹੈ। ਤੇ ਹਰਫ ਪੰਜਾਬੀ ਚੈਨਲ ਨਾਲ ਜੁੜੇ ਸਾਰੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਅਸੀਂ ਇਹ ਵੀਡੀਓ ਸ਼ੁਰੂ ਕਰਦੇ ਹਾਂ। ਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਇਸ ਵੇਲੇ ਅਧਿਐਨ ਕਰਦਿਆਂ ਅਸੀਂ ਇਹ ਦੱਸਾਂਗੀ ਮੈਂ ਕਿ ਪ੍ਰਸੰਗ ਦੇ ਵਿੱਚ ਅਸੀਂ ਲਿਖਣਾ ਹੈ ਕਿ ਇਹ ਬਾਣੀ ਜਾਂ ਇਹ ਗੁਰਬਾਣੀ ਸਾਡੀ ਪਾਠ ਪੁਸਤਕ ਕਾਵਿ ਗੌਰਵ ਵਿੱਚ ਦਰਜ ਹੈ, ਜਿਸ ਦੇ ਰਚਨਹਾਰ ਸ੍ਰੀ ਗੁਰੂ ਨਾਨਕ ਦੇਵ ਜੀ ਹਨ ਤੇ ਇਹ ਰਾਗ ਤਿਲੰਗ ਦੇ ਵਿੱਚ ਬਾਣੀ ਲਿਖੀ ਗਈ ਹੈ। ਇਸ ਬਾਣੀ ਵਿੱਚ ਗੁਰੂ ਨਾਨਕ ਸਾਹਿਬ ਆਪਣੇ ਪਿਆਰੇ ਸਿੱਖ ਭਾਈ ਲਾਲੋ ਨੂੰ ਸੰਬੋਧਨ ਕਰਦੇ ਹਨ ਤੇ ਹਰ ਸ਼ਬਦ ਦੇ ਪਿੱਛੇ ਲਾਲੋ, ਹਰ ਹਰ ਸਤਰ ਦੇ, ਹਰ ਤੁਕ ਦੇ ਪਿੱਛੇ ਲਾਲੋ ਸ਼ਬਦ ਆਉਣਾ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਇਹ ਸ਼ਬਦ ਲਾਲੋ ਨੂੰ ਸੰਬੋਧਨ ਕੀਤਾ ਹੈ। ਹੁਣ ਸਵਾਲ ਪੈਦਾ ਹੁੰਦਾ ਕਿ ਉਹਨਾਂ ਨੇ ਕਦੋਂ ਇਸ ਬਾਣੀ ਦੀ ਰਚਨਾ ਕੀਤੀ? ਤਾਂ ਇਹ ਬਾਣੀ ਪੰਦਰਾਂ ਸੌ ਇੱਕੀ ਦੇ ਵਿੱਚ ਜਦੋਂ ਮੁਗਲ ਬਾਦਸ਼ਾਹ ਬਾਬਰ ਨੇ ਹਿੰਦੁਸਤਾਨ ਤੇ ਹਮਲਾ ਕੀਤਾ ਸੀ ਤੇ ਉਸਨੇ ਸੈਦਪੁਰ ਨਾਂ ਦੇ ਇਹ ਸ਼ਹਿਰ ਦੇ ਵਿੱਚ ਬਹੁਤ ਸਾਰੀ ਹਿੰਸਾ ਕੀਤੀ, ਮਨੁੱਖਾਂ ਦੇ ਲਹੂ ਦੀ ਹੋਲੀ ਖੇਡੀ, ਉੱਥੇ ਔਰਤਾਂ ਦਾ ਸ਼ੋਸ਼ਣ ਕੀਤਾ ਗਿਆ ਤੇ ਉਸ ਜਗ੍ਹਾ ਤੇ ਬਹੁਤ ਸਾਰੀਆਂ ਭਿਆਨਕ ਜਿਹੜੀਆਂ ਘਟਨਾਵਾਂ ਨੇ ਉਹ ਵਾਪਰੀਆਂ। ਤਾਂ ਗੁਰੂ ਸਾਹਿਬ ਨੇ ਉਹਨਾਂ ਸਾਰੀਆਂ ਘਟਨਾਵਾਂ ਨੂੰ ਵੇਖਦੇ ਹੋਏ ਦੁੱਖ ਜ਼ਾਹਰ ਕੀਤਾ ਹੈ ਤੇ ਇਸ ਦੁੱਖ ਦੇ ਲਈ ਉਹ ਇਸਤਰੀਆਂ ਦੀ ਬੇਪਤੀ, ਬੱਚਿਆਂ ਦੇ ਨਾਲ ਦੁਰਵਿਹਾਰ ਬਾਰੇ ਬਹੁਤ ਚਿੰਤਾ ਤੇ ਦੁੱਖ ਭਰੀ ਜਿਹੜੀ ਆਪਣੇ ਮਨ ਦੀ ਬਾਣੀ ਹੈ, ਭਾਵਨਾ ਹੈ, ਉਸਨੂੰ ਪ੍ਰਗਟ ਕਰਦੇ ਨੇ। ਤੇ ਗੁਰੂ ਸਾਹਿਬਾਨ ਕਹਿੰਦੇ ਆ, ਜੈਸੀ ਮੈ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਉਹ ਕਹਿੰਦੇ ਹਨ ਕਿ ਹੇ ਭਾਈ ਲਾਲੋ, ਜਿਸ ਤਰ੍ਹਾਂ ਪ੍ਰਮਾਤਮਾ ਵੱਲੋਂ ਹੁਕਮ ਹੋਇਆ ਹੈ ਤੇ ਇਹ ਇਹ ਸਾਰਾ ਕੁਝ ਉਸ ਪ੍ਰਮਾਤਮਾ ਦੇ ਭਾਣੇ ਨਾਲ ਹੀ ਹੋਇਆ, ਉਹ ਇਸ ਗੱਲ ਤੋਂ ਇਨਕਾਰੀ ਨਹੀਂ ਹਨ। ਉਹ ਕਹਿੰਦੇ ਕਿ ਜਿਸ ਤਰ੍ਹਾਂ ਪ੍ਰਮਾਤਮਾ ਦਾ ਹੁਕਮ ਹੁੰਦਾ ਹੈ ਉਸ ਤਰ੍ਹਾਂ ਹੀ ਹੁੰਦਾ ਹੈ ਤੇ ਉਸੇ ਤਰ੍ਹਾਂ ਹੀ ਉਹ ਆਪਣੀ ਬਾਣੀ ਵਿੱਚ, ਆਪਣੀ ਇਸ ਰਚਨਾ ਦੇ ਵਿੱਚ ਇਸ ਦਾ ਗਿਆਨ ਕਰਨਗੇ, ਇਸ ਦਾ ਧਿਆਨ ਕਰਨਗੇ, ਦੁਰਘਟਨਾ ਦੀ ਜਾਣਕਾਰੀ ਦੇਣਗੇ ਕਿ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਇਹ ਜਿਹੜਾ ਬਾਬਰ ਹੈ ਉਹ ਪੰਦਰਾਂ ਸੌ ਇੱਕੀ ਦੇ ਵਿੱਚ ਪਾਪ ਦੀ ਜੰਜ ਕਾਬਲ ਤੋਂ ਲੈ ਕੇ ਆਇਆ ਹੈ ਤੇ ਹਿੰਦੁਸਤਾਨ ਤੇ ਹਮਲਾ ਕਰਕੇ ਹਿੰਦੁਸਤਾਨ ਰੂਪੀ ਕੰਨਿਆ ਦਾ ਦਾਨ ਮੰਗ ਰਿਹਾ ਹੈ। ਅਰਥਾਤ ਉਹ ਲੋਕਾਂ ਨੂੰ ਲੁੱਟਣਾ ਤੇ ਉਹਨਾਂ ਨਾਲ ਦੁਰਵਿਹਾਰ ਕਰਦਾ ਹੋਇਆ ਇਸ ਦੇਸ਼ ਦੇ ਵਿੱਚ ਆਪਣੀ ਧਾਕ ਜਮਾਉਣੀ ਚਾਹੁੰਦਾ ਹੈ ਜਾਂ ਆਪਣਾ ਜਿਹੜਾ ਹੈ ਲੋਕਾਂ ਨੂੰ ਪਰੇਸ਼ਾਨ ਕਰਨਾ ਚਾਹੁੰਦਾ ਹੈ ਤੇ ਹਿੰਦੁਸਤਾਨੀ ਹਕੂਮਤ ਰੂਪੀ ਕੰਨਿਆ ਨੂੰ ਉਹ ਵਿਆਹੁਣਾ ਚਾਹੁੰਦਾ ਹੈ। ਸਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਗੁਰੂ ਸਾਹਿਬਾਨ ਕਹਿੰਦੇ ਹਨ ਕਿ ਇਹ ਮੌਕਾ ਕਿੰਨਾ ਭਿਆਨਕ ਹੈ ਕਿ ਇੱਥੇ ਜਿਹੜੀ ਸ਼ਰਮ ਤੇ ਧਰਮ ਦੋਵੇਂ ਅਨੁਸ਼ਾਸਨ ਸਿਖਾਉਂਦੇ ਆ, ਪਰ ਇਸ ਵੇਲੇ ਇਹ ਦੋਵੇਂ ਹੀ ਕਿਤੇ ਛੁਪ ਗਏ ਹਨ। ਅਰਥਾਤ ਪਾਪਾਂ ਦਾ ਬੋਲਬਾਲਾ ਹੋ ਗਿਆ ਹੈ, ਕਿਉਂਕਿ ਬਾਬਰ ਨੇ ਹਿੰਦੁਸਤਾਨ ਦੇ ਵਿੱਚ ਇੰਨੀ ਲੁੱਟ ਮਚਾਈ ਹੈ ਕਿ ਹਰ ਪਾਸੇ ਪਾਪਾਂ ਦਾ ਹੀ ਪ੍ਰਚਾਰ ਹੋ ਰਿਹਾ ਹੈ ਤੇ ਝੂਠ ਹਰ ਥਾਂ ਪ੍ਰਧਾਨ ਹੋ ਗਿਆ ਹੈ। ਅਰਥਾਤ ਇਹੋ ਜਿਹਾ ਸਮਾਂ ਹੈ ਜਿਸ ਵਿੱਚ ਸੱਚ ਦਾ ਕੋਈ ਸਾਥ ਨਹੀਂ ਦੇ ਰਿਹਾ ਤੇ ਇਸ ਬਾਬਰ ਦੇ ਸਿਪਾਹੀਆਂ ਦੁਆਰਾ ਜੋ ਸ਼ਰਮ ਤੇ ਧਰਮ ਹੈ ਦੋਵਾਂ ਨੂੰ ਛਿੱਕੇ ਟੰਗ ਦਿੱਤਾ ਗਿਆ ਹੈ ਤੇ ਚਾਰੇ ਪਾਸੇ ਝੂਠ ਹੀ ਪ੍ਰਧਾਨ ਹੋਇਆ ਹੈ। ਕਾਜ਼ੀਆਂ ਬਾਹਮਣਾਂ ਕੀ ਗਲ ਥਕੀ। ਇੰਨਾ ਭਿਆਨਕ ਸਮਾਂ ਆ ਗਿਆ ਹੈ ਕਿ ਜਿਹੜੇ ਕਾਜੀ ਅਤੇ ਬ੍ਰਾਹਮਣ ਹਨ ਉਹਨਾਂ ਅੰਦਰ ਵੀ ਧਰਮ ਦਾ ਜੋ ਇੱਕ ਡਰ ਸੀ ਉਹ ਖਤਮ ਹੋ ਰਿਹਾ ਹੈ। ਅਗਦ ਪੜੇ ਸ਼ੈਤਾਨ ਵੇ ਲਾਲੋ। ਤੇ ਇੰਜ ਲੱਗਦਾ ਹੈ ਕਿ ਵਿਆਹ ਦੀਆਂ ਰਸਮਾਂ ਵੇਲੇ ਕਾਜੀ ਜਾਂ ਪੰਡਤ ਜਾਂ ਪੁਜਾਰੀ ਜਿਹੜੇ ਹਨ ਉਹਨਾਂ ਦੀ ਕੋਈ ਨਹੀਂ ਸੁਣ ਰਿਹਾ ਤੇ ਹੁਣ ਭਾਰਤੀ ਔਰਤਾਂ ਨੂੰ ਬਹੁਤ ਇੱਕ ਆਪਣੇ ਰੋਬ ਤੇ ਆਪਣੇ ਤਾਕਤ ਦੇ ਜ਼ੋਰ ਤੇ ਜਿਹੜਾ ਬਾਬਰ ਦੇ ਸਿਪਾਹੀ ਹਨ ਉਹਨਾਂ ਨਾਲ ਨਿਕਾਹ ਕਰ ਰਹੇ ਹਨ ਜਾਂ ਉਹਨਾਂ ਨੂੰ ਬਿਨਾਂ ਨਿਕਾਹ ਤੋਂ ਵੀ ਆਪਣੀ ਹਵਸ ਦਾ, ਆਪਣੀ ਸ਼ੈਤਾਨੀਅਤ ਦਾ ਜਿਹੜਾ ਹੈ ਸ਼ਿਕਾਰ ਬਣਾ ਰਹੇ ਨੇ। ਤੇ ਇੰਜ ਲੱਗਦਾ ਹੈ ਜਿਵੇਂ ਜਿਹੜਾ ਸ਼ੈਤਾਨ ਹੈ ਜਾਂ ਜਿਹੜਾ ਸ਼ੈਤਾਨ ਆਪਾਂ ਸਮਝਦੇ ਕਿ ਜਿਹੜਾ ਸਮਾਜ ਦੇ ਵਿੱਚ ਹਿੰਸਾ ਫੈਲਾਉਣ ਵਾਲੀ ਤਾਕਤ ਹੈ, ਜਾਂ ਕਹਿ ਲਓ ਕਿ ਗੁਰੂ ਸਾਹਿਬਾਨ ਨੇ ਇੱਥੇ ਕਿਹਾ ਕਿ ਹਰ ਪਾਸੇ ਸ਼ੈਤਾਨ ਦੇ ਚਰਚੇ ਹਨ। ਤੇ ਜਿਸ ਤਰ੍ਹਾਂ ਵਿਆਹ ਦੇ ਵਿੱਚ ਕਾਜੀ ਤੇ ਬਾਹਮਣ ਕੋਈ ਮੰਤਰ ਪੜ੍ਹਦੇ ਜਾਂ ਕਾਜੀ ਜਿਹੜਾ ਹੈ ਕੋਈ ਆਪਣੇ ਕੁਰਾਨ ਦੇ ਵਿੱਚੋਂ ਕੋਈ ਆਇਤ ਪੜ੍ਹਦਾ ਹੈ, ਪਰ ਹੁਣ ਇਹ ਕੁਝ ਨਹੀਂ ਹੋ ਰਿਹਾ ਕਿਉਂਕਿ ਸ਼ੈਤਾਨ ਦਾ ਹੀ ਹਰ ਪਾਸੇ ਬੋਲਬਾਲਾ ਹੈ। ਮੁਸਲਮਾਨੀਆਂ ਪੜ੍ਹੇ ਕਤੇਬਾ, ਕਿ ਜਿਹੜੀਆਂ ਮੁਸਲਮਾਨ ਔਰਤਾਂ ਹਨ ਉਹ ਜ਼ੁਲਮ ਦਾ ਸ਼ਿਕਾਰ ਹੋ ਕੇ ਆਪਣੀਆਂ ਧਾਰਮਿਕ ਪੁਸਤਕਾਂ ਪੜ੍ਹ ਕੇ ਆਪਣਾ ਡਰ ਦੂਰ ਕਰ ਰਹੀਆਂ ਹਨ ਤੇ ਕਸ਼ਟ ਦੇ ਸਮੇਂ ਵਿੱਚ ਖੁਦਾ ਨੂੰ ਯਾਦ ਕਰ ਰਹੀਆਂ ਹਨ। ਜਾਤ ਸਨਾਤੀ ਤੇ ਹੋਰ ਹਿੰਦਵਾਣੀਆਂ ਇਹ ਵੀ ਲੇਖੇ ਲਾਏ ਵੇ ਲਾਲੋ। ਹਰ ਜਾਤ ਦੀਆਂ ਔਰਤਾਂ ਜਿਹੜੀਆਂ ਹਨ, ਚਾਹੇ ਉਹ ਹਿੰਦੂ ਹਨ, ਸਿੱਖ ਹਨ ਜਾਂ ਮੁਸਲਮ ਹਨ, ਉਹ ਸਾਰੀਆਂ ਉੱਚੀਆਂ ਨੀਵੀਆਂ ਜਾਤਾਂ ਦੀਆਂ ਸਭ ਔਰਤਾਂ ਇਹ ਅੱਤਿਆਚਾਰ ਦਾ ਸ਼ਿਕਾਰ ਹੋ ਰਹੀਆਂ ਹਨ, ਕਿਉਂਕਿ ਉਹਨਾਂ ਔਰਤਾਂ ਦੀ ਸੁਣਨ ਵਾਲਾ ਕੋਈ ਨਹੀਂ ਤੇ ਉਹ ਸਾਰੀਆਂ ਔਰਤਾਂ ਬਾਬਰ ਦੇ ਸਿਪਾਹੀਆਂ ਦੇ ਜਿਹੜੇ ਜ਼ੁਲਮ ਦਾ ਸ਼ਿਕਾਰ ਹੋ ਰਹੀਆਂ ਹਨ। ਖੂਨ ਕੇ ਸੋਲੇ ਗਾਵੇ ਨਾਨਕ, ਰਤ ਕਾ ਕੁੰਗ ਪਾਏ ਵੇ ਲਾਲੋ।
ਤੇ ਗੁਰੂ ਸਾਹਿਬ ਕਹਿੰਦੇ ਹਨ ਕਿ ਇੰਨਾ ਜ਼ਿਆਦਾ ਅਤਿਆਚਾਰ ਹੋ ਰਿਹਾ ਹੈ ਸੈਦਪੁਰ ਨਗਰ ਵਿੱਚ ਕਿ ਬਾਬਰ ਦੀਆਂ ਫੌਜਾਂ ਹਰ ਪਾਸੇ ਖੂਨ ਦੀਆਂ ਨਦੀਆਂ ਵਹਾ ਰਹੀਆਂ ਹਨ, ਬਿਰਲਾਪ ਹੋ ਰਹੇ ਹਨ ਤੇ ਇੰਜ ਲੱਗ ਰਿਹਾ ਹੈ ਜਿਵੇਂ ਅਹ ਵਿਆਹ ਦੇ ਵਿੱਚ ਕੋਈ ਗੀਤ ਗਾਏ ਜਾਂਦੇ ਨੇ, ਪਰ ਇੱਥੇ ਤਾਂ ਖੂਨ ਦੇ ਸੋਲੇ ਗਾਏ ਜਾ ਰਹੇ ਹਨ। ਭਾਵ ਪਾਪਾਂ ਦਾ ਬੋਲਬਾਲਾ ਹੈ। ਰਤ ਕਾ ਕੰਗ ਪਾਏ ਵੀ ਲਾ ਲਓ। ਰਤ ਕਾ ਕੰਗ ਦਾ ਮਤਲਬ ਹੈ ਕਿ ਜਿਸ ਤਰ੍ਹਾਂ ਅਹ ਮਾਂਗ 'ਚ ਸੰਧੂਰ ਪਾਇਆ ਜਾਂਦਾ, ਪਰ ਇਸ ਵੇਲੇ ਇਸ ਤਰ੍ਹਾਂ ਨਹੀਂ ਹੈ। ਇਸ ਵੇਲੇ ਤਾਂ ਲੱਗ ਰਿਹਾ ਹੈ ਜਿਵੇਂ ਲਹੂ ਰੂਪੀ ਕੇਸਰ ਜਿਹੜਾ ਹੈ ਉਹ ਚਾਰੇ ਪਾਸੇ ਛਿੜਕਿਆ ਜਾ ਰਿਹਾ ਹੈ। ਸਾਹਿਬ ਕੇ ਗੁਣ ਨਾਨਕ ਗਾਵੇ, ਮਾਸਪੁਰੀ ਵਿੱਚ ਆਖ ਮਸੋਲਾ। ਗੁਰੂ ਸਾਹਿਬ ਕਹਿ ਰਹੇ ਕਿ ਸੈਦਪੁਰ ਸ਼ਹਿਰ ਜਿਹੜਾ ਹੈ ਬਾਬਰ ਦੇ ਪਾਪਾਂ ਦੇ ਨਾਲ ਚਾਰੇ ਪਾਸੇ ਲਾਸ਼ਾਂ ਦੇ ਵਿੱਚ ਬਦਲ ਗਿਆ ਹੈ। ਮਾਸਪੁਰੀ ਦਾ ਮਤਲਬ ਲਾਸ਼ਾਂ ਵਿਛੀਆਂ ਹੋਈਆਂ ਹਨ ਤੇ ਮਸੋਲਾ ਦਾ ਮਤਲਬ ਹੈ ਬਚਨ ਜਾਂ ਕੋਈ ਗੱਲ, ਅਸੂਲ ਦੀ ਗੱਲ। ਕਹਿੰਦੇ ਗੁਰੂ ਸਾਹਿਬ ਕਹਿੰਦੇ ਹਨ ਕਿ ਇਹ ਬੜਾ ਭਿਆਨਕ ਸਮਾਂ ਹੈ ਕਿ ਸਾਰੇ ਪਾਸੇ ਅਹ ਉਹ ਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਸਭ ਕੁਛ ਰੱਬ ਦੇ ਭਾਣੇ ਨਾਲ ਹੀ ਵਾਪਰ ਰਿਹਾ ਹੈ ਤੇ ਉਹ ਵੀ ਰੱਬ ਦੇ ਇਸ ਭਿਆਨਕ ਹੁਕਮ ਨੂੰ ਵੇਖ ਰਹੇ ਹਨ ਤੇ ਸੋਚ ਰਹੇ ਹਨ ਕਿ ਇਹ ਕਿਸ ਤਰ੍ਹਾਂ ਲਾਸ਼ਾਂ ਦਾ ਸ਼ਹਿਰ ਵਿੱਚ ਬਦਲ ਗਿਆ ਹੈ। ਜਿਨ ਉਪਾਈ ਰੰਗ ਰਵਾਈ, ਉਹ ਪਰਮਾਤਮਾ ਜਿਸ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ ਤੇ ਹਰ ਮਨੁੱਖ ਨੂੰ ਜੀਵਨ 'ਚ ਕੋਈ ਨਾ ਕੋਈ ਜਿਊਣ ਦਾ ਬਹਾਨਾ ਦਿੱਤਾ ਹੈ, ਖੁਸ਼ੀ ਦਿੱਤੀ ਹੈ, ਉਹ ਬੈਠ ਕੇ ਸਾਰੇ ਇਸ ਮੰਜ਼ਰ ਨੂੰ, ਪਾਪ ਨੂੰ, ਦੁੱਖ ਨੂੰ ਵੇਖ ਰਿਹਾ ਹੈ। ਕਹਿਣ ਦਾ ਭਾਵ ਕਿ ਸਭ ਕੁਝ ਪ੍ਰਭੂ ਦੇ ਭਾਣੇ ਨਾਲ ਹੀ ਹੋ ਰਿਹਾ ਹੈ। ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗ ਮਸੋਲਾ। ਤੇ ਗੁਰੂ ਸਾਹਿਬ ਨੂੰ ਇਸ ਗੱਲ ਦਾ ਵੀ ਪੂਰਨ ਵਿਸ਼ਵਾਸ ਹੈ ਕਿ ਉਹ ਪਰਮਾਤਮਾ ਸੱਚਾ ਹੈ, ਉਹ ਸੱਚ ਤਪਾਵਸ, ਉਸ ਦਾ ਜਿਹੜਾ ਇਨਸਾਫ ਹੈ ਉਹ ਸੱਚਾ ਹੈ, ਸੱਚੜਾ ਨਿਆਉ, ਉਸ ਦਾ ਨਿਆਂ ਸੱਚਾ ਹੈ, ਕਰੇਗ ਮਸੋਲਾ, ਤੇ ਉਹ ਜ਼ਰੂਰ ਨਿਆਂ ਕਰੇਗਾ ਤੇ ਇਸ ਤਰ੍ਹਾਂ ਦਾ ਸਮਾਂ ਆਏਗਾ ਕਿ ਪ੍ਰਭੂ ਪਰਮਾਤਮਾ ਦਾ ਜੋ ਹੁਕਮ ਹੈ ਉਸ ਦੇ ਅੰਦਰ ਜੋ ਇੱਕ ਮਾਨਵਤਾ ਦਾ ਨੁਕਸਾਨ ਹੋ ਰਿਹਾ ਹੈ, ਸਮਾਂ ਆਏਗਾ ਕਿ ਮਨੁੱਖ ਨੂੰ ਇਨਸਾਫ ਮਿਲੇਗਾ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਤੇ ਗੁਰੂ ਸਾਹਿਬ ਕਹਿ ਰਹੇ ਹਨ ਕਿ ਜਿਹੜਾ ਸਾਡਾ ਇਹ ਸਰੀਰ ਜਿਹੜਾ ਟੁਕੜੇ ਟੁਕੜੇ, ਹਿੰਦੁਸਤਾਨ ਰੂਪੀ ਸਰੀਰ ਟੁਕੜੇ ਟੁਕੜੇ ਹੋ ਗਿਆ ਹੈ, ਭਾਵ ਇਸ ਦੇ ਅੰਦਰ ਜੋ ਇੱਕ ਭਿਆਨਕ ਘਟਨਾ ਵਾਪਰੀ ਹੈ ਤੇ ਕਤਲੇਆਮ ਮਚਿਆ ਹੋਇਆ ਹੈ, ਮਨੁੱਖੀ ਰੂਪੀ ਸਰੀਰ ਕੱਪੜੇ ਵਾਂਗ ਟੁਕੜੇ ਟੁਕੜੇ ਹੋ ਰਿਹਾ ਹੈ, ਤਾਂ ਹਿੰਦੁਸਤਾਨ ਇਸ ਘਟਨਾ ਨੂੰ ਕਦੀ ਨਹੀਂ ਭੁਲਾਏਗਾ, ਸਮਾਲਸੀ ਨੂੰ ਸਾਂਭ ਕੇ ਰੱਖੇਗਾ। ਬੋਲਾ ਮਤਲਬ ਬੋਲ, ਜਾਂ ਇਸ ਸਾਰੇ ਸਮੇਂ ਦੇ ਵਿੱਚ ਜੋ ਨੁਕਸਾਨ ਹੋਇਆ ਹੈ ਉਸ ਨੂੰ ਸੰਭਾਲ ਮਤਲਬ ਇਤਿਹਾਸ ਸੰਭਾਲ ਕੇ ਰੱਖੇਗਾ। ਇੱਕ ਉਹ ਭਵਿੱਖਬਾਣੀ ਕਰਦੇ ਆ, ਆਵਨ ਅਠੱਤਰੇ ਜਾਨ ਸਤਾਨਵੇਂ। ਇਹਦਾ ਮਤਲਬ ਹੈ ਕਿ ਜਿਹੜੇ ਬਾਬਰ ਹੈ ਉਹ ਪੰਦਰਾਂ ਸੌ ਅਠੱਤਰ ਬਿਕਰਮੀ ਦੇ ਵਿੱਚ ਆਇਆ ਹੈ। ਤੁਹਾਨੂੰ ਪਤਾ ਨਾ ਜਿਹੜੀ ਬਿਕਰਮੀ ਹੈ ਉਹ ਸਤਵੰਜਾ ਸਾਲ ਅੱਗੇ ਚੱਲਦੀ ਹੈ। ਜਿਸ ਤਰ੍ਹਾਂ ਬਾਬਰ ਜਦੋਂ ਆਇਆ ਸੀ ਪੰਦਰਾਂ ਸੌ ਇੱਕੀ ਦਾ ਸਮਾਂ ਸੀ ਤੇ ਬਿਕਰਮੀ ਸੀ ਪੰਦਰਾਂ ਸੌ ਅਠੱਤਰ। ਤੇ ਗੁਰੂ ਸਾਹਿਬ ਕਹਿ ਰਹੇ ਆ ਪੰਦਰਾਂ ਸੌ ਅਠੱਤਰ ਬਿਕਰਮੀ ਸੰਮਤ ਦੇ ਵਿੱਚ ਬਾਬਰ ਹਿੰਦੁਸਤਾਨ ਚ ਆਇਆ ਹੈ, ਜਾਨ ਸਤਾਨਵੇਂ ਤੇ ਪੰਦਰਾਂ ਸੌ ਸਤਾਨਵੇਂ ਚ ਉਹ ਇੱਥੋਂ ਚਲਾ ਜਾਏਗਾ। ਹੋਰ ਵੀ ਉੱਠਸੀ ਮਰਦ ਕਾ ਚੇਲਾ, ਤੇ ਇਸ ਤੋਂ ਬਾਅਦ ਸ਼ੇਰ ਸ਼ਾਹ ਸੂਰੀ ਵਰਗਾ ਸੂਰਮਾ ਉੱਠੇਗਾ ਜਿਹੜਾ ਹਿੰਦੁਸਤਾਨ ਦੀ ਤਾਕਤ ਬਣੇਗਾ। ਆਵਨ ਅਠੱਤਰੇ ਜਾਨ ਸਤਾਨਵੇਂ ਸਮਝੀਏ ਕਿ ਪੰਦਰਾਂ ਸੌ ਇੱਕੀ ਈਸਵੀ ਤੇ ਪੰਦਰਾਂ ਸੌ ਅਠੱਤਰ ਬਿਕਰਮੀ ਦੇ ਵਿੱਚ ਬਾਬਰ ਆਇਆ ਹੈ ਤੇ ਪੰਦਰਾਂ ਸੌ ਸਤਾਨਵੇਂ ਬਿਕਰਮੀ ਤੇ ਪੰਦਰਾਂ ਸੌ ਚਾਲੀ ਸੰਨ ਦੇ ਵਿੱਚ ਬਾਬਰ ਚਲਾ ਜਾਏਗਾ ਤੇ ਸ਼ੇਰ ਸ਼ਾਹ ਸੂਰੀ ਵਰਗਾ ਮਹਾਨ ਕੋਈ ਮਰਦ ਉੱਠੇਗਾ ਜੋ ਹਿੰਦੁਸਤਾਨ ਨੂੰ ਸੰਭਾਲੇਗਾ। ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਨਾਇਸੀ ਸੱਚ ਕੀ ਬੇਲਾ। ਨਾਨਕ ਸਾਹਿਬ ਕਹਿੰਦੇ ਨੇ ਕਿ ਇਸ ਵੇਲੇ ਉਹ ਸੱਚ ਦੀ ਬਾਣੀ ਸੁਣਾਉਣਗੇ, ਸੁਣਾ ਰਹੇ ਹਨ, ਭਾਵ ਜੋ ਹਿੰਦੁਸਤਾਨ ਦੇ ਵਿੱਚ ਵਾਪਰਿਆ ਹੈ ਉਹ ਉਸ ਦਾ ਇਸ ਤਰ੍ਹਾਂ ਪ੍ਰਗਟਾਵਾ ਕਰ ਰਹੇ ਨੇ ਕਿਉਂਕਿ ਸੱਚ ਕਹਿਣ ਦਾ ਵੇਲਾ ਹੈ। ਅਰਥਾਤ ਗੁਰੂ ਨਾਨਕ ਸਾਹਿਬ ਨੇ ਇਸ ਬਾਣੀ ਰਾਹੀਂ ਜਿੱਥੇ ਇੱਕ ਇਤਿਹਾਸਕ ਘਟਨਾ ਦਾ ਵੇਰਵਾ ਦਿੱਤਾ ਹੈ, ਉੱਥੇ ਨਾਲ ਹੀ ਉਹਨਾਂ ਨੇ ਪਰਮਾਤਮਾ ਦੇ ਭਾਣੇ ਦੀ ਗੱਲ ਕੀਤੀ ਹੈ ਕਿ ਜੋ ਕੁਝ ਵੀ ਹੋ ਰਿਹਾ ਉਸ ਦੀ ਰਜ਼ਾ 'ਚ, ਉਸ ਦੇ ਭਾਣੇ 'ਚ ਹੋ ਰਿਹਾ ਆ ਤੇ ਉਹ ਇੱਕ ਮਾਨਵਤਾ ਦੇ ਪੁਜਾਰੀ ਹੋਣ ਕਰਕੇ ਸੱਚ ਦਾ ਸਾਥ ਦੇਣਗੇ ਤੇ ਇਸ ਸੱਚੀ ਬਾਣੀ ਦਾ ਉਹਨਾਂ ਨੇ ਪ੍ਰਗਟਾਵਾ ਕੀਤਾ ਹੈ ਕਿਉਂਕਿ ਸੱਚ ਕਹਿਣ ਦਾ ਵੇਲਾ ਹੈ। ਅਰਥਾਤ ਇਹੋ ਜਿਹਾ ਜਿਹੜਾ ਹੈ ਸਮਾਂ ਬਾਬਰ ਵਰਗੇ ਜ਼ਾਲਮ ਰਾਜਿਆਂ ਨੇ ਹਿੰਦੁਸਤਾਨ ਨੂੰ ਆਪਣੇ ਕਬਜ਼ੇ 'ਚ ਕਰਕੇ ਉਸਦੇ ਸਿਪਾਹੀਆਂ ਨੇ ਜੋ ਔਰਤਾਂ ਦੀ ਜਾਂ ਹੋਰ ਸਮਾਜਿਕ ਸਥਿਤੀ ਨੂੰ ਡਾਵਾਂਡੋਲ ਕੀਤਾ ਹੈ, ਉਹ ਪਰਮਾਤਮਾ ਦੀ ਦਇਆ ਨਾਲ ਇੱਕ ਨਾ ਇੱਕ ਦਿਨ ਠੀਕ ਹੋ ਜਾਏਗੀ। ਆਸਵੰਦ ਵੀ ਨੇ ਗੁਰੂ ਸਾਹਿਬਾਨ ਇਸ ਦੇ ਵਿੱਚ। ਇਸ ਤਰ੍ਹਾਂ ਦਸ ਅੰਕਾਂ ਦੇ ਅਨੁਸਾਰ ਬੇਟਾ ਤੁਸੀਂ ਇਸ ਪ੍ਰਸ਼ਨ ਦਾ ਉੱਤਰ ਇੱਕ ਇੱਕ ਸਤਰ ਦੀ ਵਿਆਖਿਆ ਕਰਕੇ ਦੇ ਸਕਦੇ ਹੋ। ਡੀਅਰ ਸਟੂਡੈਂਟਸ, ਹਰਫ ਪੰਜਾਬੀ ਚੈਨਲ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ। ਅਸੀਂ ਅੱਜ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਕਰ ਰਹੇ ਹਾਂ, ਜੋ ਗੱਲੀ ਜੋਗ ਨਾ ਹੋਏ। ਕਾਵਿ ਗੌਰਵ ਪੁਸਤਕ ਵਿੱਚ ਸ਼ਾਮਲ ਇਹ ਸ਼ਬਦ ਗੁਰੂ ਸਾਹਿਬਾਨ ਦਾ ਇਸ ਪਾਠ ਪੁਸਤਕ ਦੇ ਵਿੱਚ ਸ਼ਾਮਲ ਲਾਸਟ ਸ਼ਬਦ ਹੈ, ਜਿਸ ਦੇ ਵਿੱਚ ਉਹਨਾਂ ਨੇ ਭੇਖਾਂ ਪਖੰਡਾਂ ਦਾ ਖੰਡਨ ਕੀਤਾ ਹੈ। ਗੁਰੂ ਸਾਹਿਬਾਨ ਨੇ ਬਹੁਤ ਹੀ ਤਰੀਕੇ ਵਿਗਿਆਨਕ ਢੰਗ ਨਾਲ ਸਾਨੂੰ ਇਸ ਗੱਲ ਵੱਲ ਤੋਰਿਆ ਹੈ ਕਿ ਗੱਲਾਂ ਨਾਲ ਯੋਗ ਨਹੀਂ ਹੋ ਸਕਦਾ ਤੇ ਨਾ ਹੀ ਯੋਗ ਪਖੰਡ ਜਾਂ ਭੇਖ ਹੈ। ਜੋਗ ਤੋਂ ਇੱਥੇ ਭਾਵ ਉਹਨਾਂ ਦਾ ਹੈ ਕਿ ਸੰਨਿਆਸ ਲੈ ਲੈਣ ਨਾਲ, ਸੰਸਾਰ ਨੂੰ ਛੱਡ ਦੇਣ ਨਾਲ ਮਨੁੱਖ ਜੋਗੀ ਨਹੀਂ ਬਣ ਸਕਦਾ। ਅਸਲੀ ਜੋਗੀ ਉਹ ਹੈ ਜੋ ਸੰਸਾਰ ਵਿੱਚ ਰਹਿੰਦਾ ਹੋਇਆ ਵੀ, ਇਸ ਨੂੰ ਭੋਗਦਾ ਹੋਇਆ ਵੀ, ਇਸ ਦੇ ਵਿੱਚ ਮਾਇਆ ਦੇ ਵਿੱਚ ਗ੍ਰਸਤ ਹੋਣ ਤੋਂ ਬਚ ਕੇ ਰਹਿੰਦਾ ਹੈ। ਗੁਰੂ ਸਾਹਿਬ ਕਹਿੰਦੇ, ਜੋਗ ਨਾ ਖਿੰਥਾ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਏ। ਭਾਵ ਜੋਗ ਇਸ ਗੱਲ ਵਿੱਚ ਨਹੀਂ ਹੈ ਕਿ ਕੋਈ ਵਿਅਕਤੀ ਆਪਣੇ ਸਰੀਰ ਉੱਪਰ ਭਸਮ ਮਲ ਲਵੇ ਜਾਂ ਕੋਈ ਵਿਅਕਤੀ ਆਪਣੇ ਸਰੀਰ ਉੱਪਰ ਵਿਭੂਤੀ ਮਲ ਕੇ ਆਪਣੇ ਆਪ ਨੂੰ ਬਹੁਤ ਵੱਡਾ ਫਕੀਰ, ਸਾਧੂ ਸੰਤ ਮੰਨ ਕੇ ਰੱਬ ਦੇ ਨੇੜੇ ਜਾਣੇ, ਇਸ ਵਿੱਚ ਜੋਗ ਨਹੀਂ ਹੈਗਾ। ਨਾ ਹੀ ਜੋਗ ਹੱਥ ਵਿੱਚ ਕੋਈ ਕਰਮੰਡਲ ਫੜਨ ਨਾਲ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਅਜਿਹਾ ਪਹਿਰਾਵਾ ਜਾਂ ਅਜਿਹਾ ਕਿਸੇ ਤਰ੍ਹਾਂ ਦਾ ਭੇਖ ਰਚਾਉਣ ਵਿੱਚ ਜੋਗ ਨਹੀਂ ਹੈਗਾ। ਜੋਗ, ਅਸਲ ਜੋਗ ਫਿਰ ਉਹ ਦੱਸਦੇ ਆ ਕਿ ਜੋਗ ਕਿਹੜੇ ਢੰਗ ਨਾਲ ਮਿਲ ਸਕਦਾ। ਅੰਤ ਦੇ ਵਿੱਚ ਉਹਨੇ ਉਹ ਸਪਸ਼ਟ ਕਰਨਾ। ਪਹਿਲਾਂ ਅਸੀਂ ਸਾਰਾ ਪੜ੍ਹੀਏ। ਉਹ ਕਹਿੰਦੇ ਹਨ ਕਿ ਖਿੰਥਾ ਮੀਨਸ ਗੋਦੜੀ, ਜਿਹੜਾ ਪਹਿਰਾਵਾ ਜੋਗੀ ਪਾਉਂਦੇ ਹਨ। ਕਹਿੰਦੇ ਜੋਗ ਕੋਈ ਚੋਲਾ ਪਹਿਨਣ ਨਾਲ ਨਹੀਂ ਮਿਲਦਾ, ਨਾ ਹੀ ਜੋਗ ਹੱਥ ਵਿੱਚ ਡੰਡਾ ਫੜਨ ਨਾਲ ਮਿਲਦਾ ਹੈ ਤੇ ਨਾ ਹੀ ਸਰੀਰ ਉੱਤੇ ਸਵਾਹ ਜਾਂ ਵਿਭੂਤੀ ਮਲਣ ਨਾਲ ਪ੍ਰਭੂ ਦਾ ਮਿਲਾਪ ਹੁੰਦਾ ਹੈ। ਜੋਗ ਨਾ ਮੁੰਦੀ ਮੂੰਡ ਮੁੰਡਾਇਆ, ਨਾ ਹੀ ਜੋਗ ਕੰਨਾਂ ਵਿੱਚ ਮੁੰਦਰਾਂ ਪਾਇਆ ਰੱਬ ਦਾ ਮੇਲ ਨਹੀਂ ਹੋ ਸਕਦਾ, ਤੇ ਨਾ ਹੀ ਫਕੀਰਾਂ ਵਾਲੀ ਸਿੰਗੀ ਵਜਾਉਣ। ਸਿੰਗੀ ਆਪਾਂ ਦੇਖਦੇ ਕਿ ਜਿਹੜੇ ਸਾਡੇ ਜੋਗੀ ਨੇ ਉਹ ਇੱਕ ਸਾਜ਼ ਵਜਾਉਂਦੇ ਆ ਜਿਸ ਨੂੰ ਸਿੰਗੀ ਕਹਿੰਦੇ ਆ। ਕਹਿੰਦੇ ਨਾ ਤਾਂ ਜੋਗ ਸਿੰਗੀ ਵਜਾਉਣ ਨਾਲ ਹੈ, ਭਾਵ ਕਿਸੇ ਤਰ੍ਹਾਂ ਨਾਲ ਵੀ ਰੱਬ ਨੂੰ ਯਾਦ ਕਰਨਾ ਇਸ ਪਖੰਡਾਂ ਨਾਲ, ਉਸ ਨਾਲ ਜੋਗ ਨਹੀਂ ਮਿਲਦਾ। ਤੇ ਪਰਮਾਤਮਾ ਨਾਲ ਮਿਲਾਪ ਦਾ ਢੰਗ ਸਿਰਫ ਇਹੀ ਹੈ ਕਿ ਅੰਜਨ ਮਾਹੇ ਨਿਰੰਜਨ, ਅੰਜਨ ਮੀਨਸ ਸੁਰਮਾ ਜਾਂ ਕਾਲਖ, ਕਾਲਖ ਰੂਪੀ ਸੰਸਾਰ ਵਿੱਚ ਇਸ ਤੇ ਇਸ ਤੋਂ ਮੁਕਤ ਰਹਿਣ ਵਿੱਚ ਹੀ ਅਸਲੀ ਜੋਗ ਮਿਲ ਸਕਦਾ ਹੈ। ਗੱਲੀਂ ਜੋਗ ਨਾ ਹੋਏ ਤੇ ਨਿਰੀਆਂ ਗੱਲਾਂ ਕਰਨ ਨਾਲ ਪ੍ਰਭੂ ਦਾ ਮਿਲਾਪ ਨਹੀਂ ਹੁੰਦਾ। ਭਾਵ ਕੇਵਲ ਵਿਖਾਵੇ ਨਾਲ ਅਸੀਂ ਪਰਮਾਤਮਾ ਨੂੰ ਨਹੀਂ ਪਾ ਸਕਦੇ। ਏਕ ਦ੍ਰਿਸ਼ਟ ਕਰ ਸਮਸਰ ਜਾਣੇ ਜੋਗੀ ਕਹੀਏ ਸੋਈ। ਕਿ ਉਹ ਵਿਅਕਤੀ ਜਿਹੜਾ ਸਾਰੇ ਸੰਸਾਰ ਦੇ ਪ੍ਰਾਣੀਆਂ ਨੂੰ ਇੱਕੋ ਨਿਗਾਹ ਨਾਲ ਵੇਖਦਾ ਹੈ, ਭਾਵ ਜਾਤ ਪਾਤ, ਊਚ ਨੀਚ, ਭੇਦ ਭਾਵ ਤੋਂ ਮੁਕਤ ਹੈ, ਅਸਲੀ ਜੋਗੀ ਉਹੀ ਹੈ। ਤਾਂ ਬਹੁਤ ਵਿਗਿਆਨਕ ਢੰਗ ਨਾਲ ਗੁਰੂ ਸਾਹਿਬਾਨ ਨੇ ਜੋਗ ਦੀ ਪਰਿਭਾਸ਼ਾ ਨਿਸ਼ਚਿਤ ਕੀਤੀ ਹੈ। ਜੋਗ ਨਾ ਬਾਹਰ ਮੜੀ ਮਸਾਣੀ। ਅਗਲੀ ਦੇ ਸਤਰਾਂ ਚ ਕਹਿੰਦੇ ਆ ਕਿ ਜੋਗ ਜਾਂ ਰੱਬ ਨੂੰ ਪ੍ਰਾਪਤ ਕਰਨ ਦਾ ਰਸਤਾ ਇਹ ਨਹੀਂ ਹੈ ਕਿ ਕੋਈ ਮਨੁੱਖ ਮੜੀਆਂ ਮਸਾਣਾਂ 'ਚ ਜਾ ਕੇ ਉੱਥੇ ਸਮਾਧੀ ਲਾ ਕੇ ਬੈਠਾ ਰਹੇ ਤੇ ਬਹੁਤ ਸਾਰਾ ਆਪਣੇ ਆਪ ਨੂੰ ਕਸ਼ਟ ਦਿੰਦਾ ਰਹੇ, ਉਹ ਵੀ ਜੋਗ ਨਹੀਂ ਹੈ। ਜੋਗ ਨਾ ਦੇਸ ਦਸੰਤਰ ਭਵੀਏ, ਇਹ ਵੀ ਜੋਗ ਨਹੀਂ ਹੈ ਕਿ ਮਨੁੱਖ ਸੰਸਾਰ ਦਾ ਮੋਹ ਛੱਡ ਕੇ, ਸੰਸਾਰ ਨੂੰ ਛੱਡ ਕੇ ਤੇ ਲਗਾਤਾਰ ਆਪਣੇ ਮਨ ਨੂੰ ਇਸ ਤਰ੍ਹਾਂ ਭਟਕਣਾ ਤੋਂ ਬਚਾਉਣ ਵਾਸਤੇ ਦੇਸ਼ਾਂ ਦੇਸ਼ਾਂਤਰਾਂ 'ਚ ਘੁੰਮਦਾ ਰਹੇ, ਤੀਰਥ ਨਹਾਉਂਦਾ ਰਹੇ, ਤੇ ਇਸ ਤਰ੍ਹਾਂ ਵੀ ਜੋਗ ਨਹੀਂ ਮਿਲਦਾ, ਇਸ ਤਰ੍ਹਾਂ ਵੀ ਪਰਮਾਤਮਾ ਨਹੀਂ ਮਿਲਦਾ। ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗਤ ਇੰਜ ਪਾਈਏ। ਅਸਲੀ ਜੋਗ ਉਹੀ ਹੈ ਕਿ ਸੰਸਾਰ ਰੂਪੀ ਕਾਲਖ ਦੀ ਕੋਠੜੀ ਵਿੱਚ ਰਹਿੰਦਿਆਂ ਉਸ ਕਾਲਖ ਤੋਂ ਮੁਕਤ ਰਹਿ ਕੇ ਹੀ ਜੋਗ ਪਾਇਆ ਜਾ ਸਕਦਾ ਹੈ। ਆ ਮੋਹ ਮਾਇਆ ਦੇ ਵਿੱਚੋਂ ਨਿਕਲ ਕੇ ਨਿਰਲੇਪ ਰਹਿ ਕੇ ਜੋਗ ਮਿਲਦਾ ਹੈ। ਸਤਿਗੁਰੂ ਭੇਟੇ ਤਾਂ ਸਹਿਸਾ ਤੂਟੇ, ਧਾਵਤ ਵਰਜ ਰਹਾਈਏ। ਕਹਿੰਦੇ ਜਦੋਂ ਸੱਚਾ ਗੁਰੂ ਮਿਲ ਜਾਂਦਾ ਹੈ ਤੇ ਮਨ ਦੇ ਸਾਰੇ ਸ਼ੰਕੇ ਦੂਰ ਹੋ ਜਾਂਦੇ ਹਨ ਤੇ ਧਾਵਤ ਸਾਡਾ ਮਨ ਜਿਹੜਾ ਵਿਕਾਰਾਂ ਵੱਲ ਦੌੜਦਾ ਹੈ ਉਹ ਰੁਕ ਜਾਂਦਾ ਹੈ। ਭਾਵ ਸੱਚੇ ਗੁਰੂ ਦੇ ਮਿਲਾਪ ਨਾਲ ਹੀ ਅਸਲੀ ਜੋਗ ਪ੍ਰਾਪਤ ਹੁੰਦਾ ਹੈ। ਨੀਚਰ ਝਰੇ ਸਹਿਜ ਧੁਨ ਲਾਗੇ। ਨੀਚਰ ਝਰੇ ਸਹਿਜ ਧੁਨ ਲਾਗੇ ਦਾ ਮਤਲਬ ਹੈ ਕਿ ਮਨ ਰੂਪੀ ਜਿਹੜਾ ਚਸ਼ਮਾ ਹੈ ਉਹ ਟਿਕ ਜਾਂਦਾ ਹੈ ਤੇ ਉਸ ਦੇ ਵਿੱਚ ਪ੍ਰਭੂ ਨਾਮ ਦੇ ਅੰਮ੍ਰਿਤ ਦਾ ਪ੍ਰਕਾਸ਼ ਹੋ ਜਾਂਦਾ ਹੈ। ਜਦੋਂ ਗੁਰੂ ਮਿਲਦਾ ਹੈ ਤੇ ਮਨੁੱਖ ਦਾ ਮਨ ਸਹਿਜਤਾ ਵਿੱਚ ਆ ਜਾਂਦਾ ਹੈ, ਉਸ ਦਾ ਧੁਨ ਧੁਨ ਲਾਗੇ, ਉਸ ਦਾ ਧਿਆਨ ਪ੍ਰਭੂ ਦੇ ਵਿੱਚ ਲੱਗ ਜਾਂਦਾ ਹੈ ਤੇ ਆਪਣੇ ਮਨ ਵਿੱਚ ਹੀ ਪਰਮਾਤਮਾ ਦੀ ਸਾਂਝ ਉਹ ਪਾ ਲੈਂਦਾ ਹੈ। ਅੰਜਨ ਮਾਹੇ ਨਿਰੰਜਨ ਰਹੀਏ, ਫੇਰ ਉਹੀ ਗੱਲ ਉਹਨਾਂ ਨੇ ਕੀਤੀ ਹੈ ਕਿ ਪਰਮਾਤਮਾ ਦਾ ਮਿਲਾਪ ਇਸੇ ਗੱਲ ਵਿੱਚ ਹੈ ਕਿ ਮਾਇਆ ਦੇ ਮੋਹ ਰੂਪੀ ਕਾਲਖ ਵਿੱਚ ਰਹਿੰਦਿਆਂ ਮਾਇਆ ਤੋਂ ਨਿਰਲੇਪ ਰਹਿ ਕੇ ਪ੍ਰਭੂ ਵਿੱਚ ਜੁੜਨਾ ਹੀ ਅਸਲੀ ਜੋਗ ਹੈ। ਨਾਨਕ ਜੀਵਤਿਆਂ ਮਰ ਰਹੀਏ, ਐਸਾ ਜੋਗ ਕਮਾਈਏ। ਗੁਰੂ ਸਾਹਿਬ ਕਹਿੰਦੇ ਹਨ ਕਿ ਜਿਹੜੇ ਮਨੁੱਖ ਜਿਉਂਦੇ ਜੀ ਹੀ ਆਪਣੇ ਅੰਦਰੋਂ ਸੰਸਾਰਕ ਭਟਕਣਾ ਨੂੰ, ਆਪਣੇ ਮਨ ਦੀਆਂ ਨਿਰਾਸ਼ਾਵਾਂ ਨੂੰ, ਆਪਣੇ ਵਿਕਾਰਾਂ ਨੂੰ ਮਾਰ ਲੈਂਦੇ ਹਨ, ਉਹ ਕਾਰ ਦੁਨੀਆ ਦੇ ਕਾਰ ਵਿਹਾਰ ਕਰਦਿਆਂ ਹੀ ਵਿਕਾਰਾਂ ਤੋਂ ਦੂਰ ਰਹਿੰਦੇ ਹਨ, ਸਿਮਰਨ ਦਾ ਅਭਿਆਸ ਕਰਦੇ ਹਨ, ਆਪਣੇ ਮਨ ਨੂੰ ਟਿਕਾ ਲੈਂਦੇ ਹਨ, ਅਸਲੀ ਜੋਗੀ ਉਹੀ ਹਨ। ਵਾਜੇ ਬਾਝੋਂ ਸਿੰਗੀ ਵਾਜੇ ਤਾਂ ਉਹ ਨਿਰਭੈ ਪਦ ਪਾਈਏ। ਤੇ ਕਹਿੰਦੇ ਕਿ ਅਜਿਹੇ ਮਨੁੱਖਾਂ ਨੂੰ ਜੀਵਨ ਦਾ ਇੰਨਾ ਜ਼ਿਆਦਾ ਅ ਅਨੁਭਵ ਹੋ ਜਾਂਦਾ ਹੈ ਸੱਚ ਦਾ, ਪਰਮਾਤਮਾ ਦੇ ਅਨੁਭਵ ਨੇੜਤਾ ਦਾ, ਕਿ ਉਹਨਾਂ ਨੂੰ ਬਿਨਾਂ ਕੋਈ ਸਾਜ਼ ਵਜਾਉਣ ਨਾਲ ਹੀ ਉਹਨਾਂ ਨੂੰ ਆਪਣੇ ਮਨ ਵਿੱਚੋਂ ਇੱਕ ਸੁਰੀਲਾ ਜਿਹੜਾ ਸੰਗੀਤ ਆ ਉਹ ਸੁਣਦਾ ਹੈ। ਕਹਿਣ ਦਾ ਭਾਵ ਕਿ ਉਹਨਾਂ ਨੂੰ ਆਤਮਿਕ ਆਨੰਦ ਮਿਲਦਾ ਹੈ ਤੇ ਨਿਰਭਉ ਪਦ ਪਾਈਏ, ਉਹਨਾਂ ਨੂੰ ਅਜਿਹੀ ਅਡੋਲ ਅਵਸਥਾ ਮਿਲ ਜਾਂਦੀ ਹੈ ਜਿੱਥੇ ਉਹ ਸੰਸਾਰ ਦੀਆਂ ਸਾਰੀਆਂ ਭਟਕਣਾਵਾਂ ਤੋਂ, ਸੰਸਾਰੀਆਂ ਸੰਸਾਰ ਦੀਆਂ ਸਾਰੀਆਂ ਜਿਹੜੀਆਂ ਨਿਰਾਸ਼ਾਵਾਂ ਨੇ ਜਾਂ ਪ੍ਰਭੂ ਨੂੰ ਪਾਉਣ ਵਾਸਤੇ ਜੋ ਮਨੁੱਖ ਪਖੰਡ ਰਚਦਾ ਹੈ, ਉਹ ਉਸ ਤੋਂ ਸਾਰੇ ਮੁਕਤ ਹੋ ਜਾਂਦੇ ਹਨ। ਤੇ ਅੰਜਨ ਮਾਹੇ ਨਿਰੰਜਨ ਰਹੀਏ, ਅਜਿਹੇ ਮਨੁੱਖ ਸੰਸਾਰ ਰੂਪੀ ਕਾਲਖ ਦੀ ਕੋਠੜੀ ਵਿੱਚ, ਮੋਹ ਦੀ ਕੋਠੜੀ ਵਿੱਚ ਰਹਿ ਕੇ ਵੀ ਮਾਇਆ ਤੋਂ ਨਿਰਲੇਪ ਰਹਿ ਕੇ ਪ੍ਰਭੂ ਨਾਲ ਜੁੜ ਜਾਂਦੇ ਹਨ ਤੇ ਉਹਨਾਂ ਨੂੰ ਪਰਮਾਤਮਾ ਮਿਲ ਜਾਂਦਾ ਹੈ। ਕਹਿਣ ਦਾ ਭਾਵ ਕਿ ਗੁਰੂ ਸਾਹਿਬ ਨੇ ਬੜੀ ਵਿਗਿਆਨਕ ਸੋਚ ਨਾਲ ਸਾਨੂੰ ਇਹ ਦੱਸਿਆ ਹੈ ਕਿ ਮਨੁੱਖ ਨੂੰ ਦੁਨੀਆ ਦੇ ਕਾਰ ਵਿਹਾਰ ਕਰਦਿਆਂ ਹੀ ਵਿਕਾਰਾਂ ਵੱਲੋਂ ਪਰੇ ਰਹਿਣਾ ਚਾਹੀਦਾ ਹੈ ਤੇ ਜੋਗੀ ਜਿਹੜਾ ਸਿੰਗ ਦਾ ਵਾਜਾ ਵਜਾਉਂਦਾ ਹੈ, ਪਰ ਸਿਮਰਨ ਦਾ ਅਭਿਆਸ ਕਰਨ ਵਾਲੇ ਮਨੁੱਖ ਨੂੰ ਆਪਣੇ ਅੰਦਰੋਂ ਹੀ ਇੱਕ ਸੰਗੀਤ ਸੁਣਦਾ ਹੈ ਤੇ ਬਿਨਾਂ ਵਾਜਾ ਵਜਾਇਆਂ ਹੀ ਉਸਨੂੰ ਸਿੰਗੀ ਦਾ ਨਾਦ ਸੁਣਦਾ ਹੈ ਤੇ ਐਸੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਜਿਸ ਵਿੱਚ ਕੋਈ ਡਰ ਨਹੀਂ ਰਹਿ ਜਾਂਦਾ। ਤਾਂ ਗੁਰੂ ਸਾਹਿਬਾਨ ਨੇ ਇਸ ਸ਼ਬਦ ਰਾਹੀਂ ਸਾਨੂੰ ਸੰਸਾਰਕ ਭੇਖਾਂ ਪਖੰਡਾਂ ਤੋਂ ਮੁਕਤ ਹੋ ਕੇ ਪਰਮਾਤਮਾ ਦੇ ਨਾਲ ਆਪਣੇ ਮਨ ਤੋਂ ਜੁੜਨ ਦੀ ਗੱਲ ਕੀਤੀ ਹੈ। ਬਾਹਰੀ ਵਿਖਾਵਿਆਂ ਦਾ ਉਹਨਾਂ ਨੇ ਖੁੱਲ੍ਹ ਕੇ ਖੰਡਨ ਕੀਤਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਦੀ ਰਚਨਾ ਬਹੁਤ ਹੀ ਵਿਗਿਆਨਕ ਤੇ ਸਾਨੂੰ ਉੱਚੀ ਸੋਚ ਦੀ ਧਾਰਨੀ ਬਣਾਉਂਦੀ ਹੈ, ਜਿੱਥੇ ਸੰਸਾਰਕ ਸੱਚ ਹੈ ਪਰ ਜਿੱਥੇ ਵਿਖਾਵਾ ਨਹੀਂ ਹੈ, ਭੇਖ ਪਖੰਡ। ਜੋਗੀ ਤੋਂ ਭਾਵ ਉਹਨਾਂ ਨੇ ਲਿਆ ਜਿਹੜਾ ਪਰਮਾਤਮਾ ਨੂੰ ਪਾਉਣ ਦਾ ਇੱਛੁਕ ਆ, ਪਰ ਉਹਨਾਂ ਨੇ ਕਿਹਾ ਕਿ ਬਾਹਰੀ ਵਿਖਾਵੇ, ਡੰਡਾ ਫੜ ਕੇ, ਭਸਮ ਮਲ ਕੇ ਜਾਂ ਗੋਦੜੀ ਜਾਂ ਚੋਲਾ ਪਾ ਕੇ ਜੋਗੀ ਨਹੀਂ ਬਣਿਆ ਜਾ ਸਕਦਾ। ਜੋਗੀ ਵਾਸਤੇ ਸਾਨੂੰ ਆਪਣੀ ਮਾਨਸਿਕ ਸਾਧਨਾ ਜਿਹੜੀ ਹੈ, ਆਤਮਿਕ ਉੱਚਤਾ ਜਿਹੜੀ ਹੈ, ਉਹ ਜ਼ਰੂਰੀ ਹੈ।